ਪ੍ਰੀਤ, ਮੇਰੀਆਂ ਚੁੰਨੀਆਂ ਸੂਤੀ ਕੱਢ ਆ, ਨਹੀਂ ਮੈਥੋਂ ਲਈਆਂ ਜਾਂਦੀਆਂ।
ਮੰਮੀ ਕੱਢੀਆਂ ਵਾ ਧੋਣ ਵਾਲੀਆਂ, ਇੱਕ ਵਾਰੀ ਪਾਣੀ ਚੋਂ ਕੱਢ ਲੈਣ ਦੋ।
ਆ ਚੱਲ ਪੁੱਤ, ਪਾਣੀ ਚੋਂ ਦੀ ਕੱਢ ਦੇ।
ਲੈ ਮਾਸੀ ਜੀ ਬੈਠੇ ਜੇ?
ਹਾਂ ਪੁੱਤ, ਬੈਠੇ ਆ।
ਤੇ ਗੌਰਵ ਕਿੱਥੇ ਆ?
ਗੌਰਵ ਸ਼ਹਿਰ ਨੂੰ ਗਿਆ ਵਾ।
ਲੈ ਹਾਂ ਦੱਸ, ਮੈਂ ਕਣਕ ਧੋਤੀ ਸੀ ਤੇ ਚੱਕੀ ਤੇ ਘੱਲਣੀ ਸੀ ਤੇ ਮੈਂ ਕਿਹਾ ਚੱਲ ਗੌਰਵ ਨੂੰ ਕਹਿ ਦਿੰਨੀ ਆ, ਜੋਬਨ ਬੰਬੀ ਤੇ ਗਿਆ ਸੀ।
ਹਾਂ, ਤੇ ਸ਼ਾਇਦ ਆਪਣੀ ਮਾਂ ਕੋ ਚੱਲ ਗਿਆ ਹੋਵੇ, ਆਂਦਾ ਮੈਂ ਮੰਮੀ ਕੋ ਜਾਣਾ ਵਾ।
ਹੋ ਗਿਆ ਵਾ ਤੇ ਮੰਮੀ ਤੁਸੀਂ ਮੈਨੂੰ ਦੱਸਿਆ ਹੀ ਨਹੀਂ, ਸਾਡੇ ਹੀ ਘਰ ਗਿਆ ਤੇ ਇੰਨੇ ਉਹਲੇ ਪੜਦੇ। ਸਵੇਰੇ ਖੁਸ਼ ਹੋ ਹੋ ਕੇ ਸ਼ੀਸ਼ੇ ਗਾੜੀ ਪਰਨਾ ਬੰਨਣ ਡਿਆ ਸੀ। ਮੈਂ ਪੁੱਛਿਆ ਵੀ, ਮੈਂ ਕਿਹਾ ਗੌਰਵ ਕਿਤੇ ਜਾਣਾ ਵਾ? ਆਂਦਾ ਸ਼ਹਿਰ ਤੱਕ ਚੱਲਿਆ ਵਾ। ਤੇ ਤੁਹਾਡੀ ਸਹਿਮਤੀ ਨਾਲ ਹੀ ਗਿਆ ਹੋਊਗਾ, ਬਿਨਾਂ ਦੱਸੇ ਥੋੜਾ ਚੱਲ ਗਿਆ।
ਗੱਲ ਸੁਣ ਮੇਰੀ, ਉਦੋਂ ਹੀ ਨਿੱਕਾ, ਉਦੋਂ ਤੋਂ ਵੜਨਾ ਦਿੱਤਾ, ਹੁਣ ਉਹ ਜਵਾਨ ਹੋਇਆ ਵਾ, ਉਹਨੇ ਸਾਨੂੰ ਪੁੱਛ ਕੇ ਥੋੜ੍ਹਾ ਜਾਣਾ ਵਾ। ਕਰਨਾ ਉਹ ਮਾਂ ਨੂੰ ਮਿਲਣ ਨੂੰ ਚੱਲ ਗਿਆ।
ਵੇਖ ਲਓ ਦੀਦੀ ਇਹਨਾਂ ਦੀਆਂ ਗੱਲਾਂ, ਇਹਨਾਂ ਨੂੰ ਦੱਸ ਕੇ ਗਿਆ ਉਹ ਜਿਹੜੀ ਗੱਲ ਵਾ, ਤਾਂ ਹੀ ਸਵੇਰੇ ਇੰਨਾ ਖੁਸ਼ ਹੋਣ ਡਿਆ ਸੀ ਤੇ ਮੇਰੇ ਨਾਲ ਹੁਣੇ ਇੰਨਾ ਫੇਰ ਹੇਰਾ ਫੇਰੀਆਂ, ਮੇਰੇ ਹੀ ਘਰ ਗਿਆ ਤੇ ਮੇਰੇ ਤੋਂ ਉਹਲੇ। ਤੇ ਨਾਲੇ ਦੂਜੀ ਗੱਲ, ਉੱਥੇ ਘੱਲਣਾ ਇਹਨਾਂ ਦਾ ਚੰਗਾ ਉਹਨੂੰ, ਕੱਲ ਨੂੰ ਮੂੰਹ ਤੇ ਪਊਗਾ, ਸੌ ਗੱਲ ਹੁੰਦੀ। ਇੰਨੇ ਸਾਲਾਂ ਦਾ ਕੀਤੀ ਕਰਾਈ ਇਹਨਾਂ ਖੂਹ ਚ ਪਾਉਣੀ ਉਹ, ਹੁਣ ਉਹਨੂੰ ਬਾਹਰ ਅੰਦਰ ਸੈੱਟ ਕਰਨ ਦਾ ਟਾਈਮ ਹੋਇਆ ਤੇ ਹੁਣ ਉਹਦੀ ਮਾਂ ਨਾਲ ਉਹਦੇ ਮੂੰਹ ਤੇ ਪਾਉਣ ਡਏ ਆ।
ਨਹੀਂ ਚੱਲ ਕੁਛ ਨਹੀਂ ਹੋ ਗਿਆ, ਮਾਂ ਕੋਈ ਗਿਆ ਵਾ ਕਿਤੇ ਕਥਹਿਰੇ ਨਹੀਂ ਗਿਆ।
ਗੱਲ ਨਹੀਂ, ਗੱਲ ਸੁਣ, ਨਵਾਣਾ ਦੇ ਪਾਣੀ ਨਵਾਣੀ ਜਾਂਦੇ ਤੇ ਪੁੱਤ ਵਾ।
ਮੰਮੀ ਪੁੱਤ ਵਾ ਤੇ ਪੁੱਤ ਦਾ ਹੀ ਸੋਚਣੀ ਆ ਮੈਂ, ਮੈਂ ਤੇ ਦਵਾਈਆਂ ਦੇਣ ਦੀ ਵੀ ਪੈਸੇ ਲਾਓ ਤਾਂ ਉਹਨੂੰ ਕਿਤੇ ਬਾਹਰ ਅੰਦਰ ਸੈੱਟ ਕਰੀਏ।
ਹੈਂ
ਹੁਣ ਜੇ ਇੰਨੇ ਚਿਰਾਂ ਦਾ ਮੂੰਹ ਤੇ ਨਹੀਂ ਜਾਗਿਆ ਤੇ ਸੋਨੀ ਨੇ ਵੀ ਹੁਣ ਉੱਠ ਕੇ ਮੂੰਹ ਤੇ ਜਾਗ ਗਿਆ ਵਾ,
ਚੱਲ
ਤੇ
ਸਾਡੇ ਚ ਪਿਆਰ ਉਹਦਾ ਕੀ ਰਹਿਣਾ ਫੇਰ।
ਗੱਲ ਸੁਣ, ਉਹ ਵੀ ਮਾਂ ਵਾ, ਤੜਫਦੀ ਆ ਵੀ ਮੇਰਾ ਪੁੱਤ ਮੈਨੂੰ ਮਿਲੇ ਤੇ ਠੰਡ ਪਵੇ।
ਮੰਮੀ ਇਸੇ ਕਰਕੇ ਤੇ ਮੈਂ ਥੋੜੇ ਦਿਨ ਪਹਿਲਾਂ ਮਿਲਾ ਕੇ ਲਿਆਈ, ਅਜੇ ਹਫਤਾ ਨਹੀਂ ਹੋਇਆ।
ਨਹੀਂ ਚੱਲ ਕੋਈ ਗੱਲ ਨਹੀਂ ਆ, ਚੱਲ ਚੰਗਾ ਆਵੀਂ।
ਸਾ- ਸਾਡੀ ਨੀ ਉਹਨੇ ਪੁੱਤ ਹੁਣ ਮੰਨਣੀ ਆ, ਜਿਹੜੀ ਗੱਲ ਵਾ।
ਤੁਹਾਡੇ ਤੇ ਬੇੜੀਆਂ 'ਚ ਵੱਟੇ ਬਹਿਣ ਦੇ, ਮੰਨਣੀ ਕਿਉਂ ਨਹੀਂ।
ਕੱਖ ਹੱਲ ਨਹੀਂ ਇਹਨਾਂ ਦਾ ਨਹੁੰ ਸੱਸ ਦਾ।
ਹਾਂ
ਉਰੇ ਆ ਇੱਧਰ। ਨੀ ਤੂੰ ਕਿ ਉਹਦੇ ਨਾਲ ਦਿਮਾਗ ਡਈ ਖਪਾਉਣ ਆਪਣਾ, ਢਿੱਡ ਅੜੀਆਂ ਲੈਣ ਡਈ ਆ। ਤੇਰੀ ਉਹਨੇ ਮੰਨਣੀ ਹੁੰਦੀ ਤੇ ਤੈਨੂੰ ਪੁੱਛ ਕੇ ਮੁੰਡਾ ਘੱਲਦੀ ਵੀ ਮੈਂ ਉੱਥੇ ਘੱਲਣ ਲੱਗੀ ਆ। ਹੁਣ ਮੇਰੀ ਗੱਲ ਸੁਣ ਲਾ, ਆ ਦਿਮਾਗ ਤੋਂ ਕੰਮ ਲੈ ਲਾ, ਆਪਣੀ ਮਾਂ ਨੂੰ ਫੋਨ ਲਾ ਦੇ।
ਉਹਨੂੰ ਕੀ ਕਵਾਂ ਵੀ ਨਾ ਵੜਨ ਦੇ ਘਰ, ਜਦੋਂ ਇਹਨਾਂ ਤੋਰਿਆ ਘਰੋਂ।
ਹਾਏ ਹਾਏ ਨੀ ਦ- ਉਹਦਾ ਹੈ ਨੀ ਤੇਰਾ ਦਿਮਾਗ ਮੰਮਰ ਲਾ ਲਿਆ ਸਾਹਿਬ। ਉਹਨੂੰ ਕਹਿ ਵੀ ਇਹਨਾਂ ਜੋੜੇ ਨੂੰ ਕਿਤੇ ਕੱਢ ਦੇ। ਗੋਪੀ ਤੇ ਵੀਰ ਦਾ ਤੇ ਮੰਨਦਾ, ਉਹ ਤੇ ਮੁੰਡੇ ਲਿਆਉਣ ਨੂੰ ਖੁਸ਼ ਨਹੀਂ ਆਪਣਾ ਵੀ ਮੁੰਡਾ ਇਹ ਖੜਨ ਨੂੰ। ਉਹਨੂੰ ਕਹਿ ਇਹਨੂੰ ਲੈ ਕੇ ਕਿਤੇ ਮੱਥਾ ਮੁੱਥਾ ਟੇਕਣ ਨਿਕਲ ਜੋ, ਜਾਂ ਕਿਤੇ ਸ਼ਹਿਰ ਬਾਹਰ ਘੱਲ ਦੇ।
ਦਵਿੰਦਰ ਅਸੀਂ ਕੋਲ ਦੁਪਹਿਰੇ ਮੱਥਾ ਟੇਕਣ ਕਿੱਥੇ ਜਾਣਾ, ਅੱਜ ਨਾ ਕੋਈ ਦਿਨ ਨਾ ਵਾਰ।
ਹਾਏ ਨੀ ਕਿਤੇ ਘੱਲ ਦੇ, ਕਿਤੇ ਹੀ ਬਹਾਨਾ ਲਾ ਦੇ। ਨਹੀਂ ਜੇ ਇਹਨਾਂ ਤੇਰੇ ਤੋਂ ਏਡੀ ਵੱਡੀ ਚੋਰੀ ਕੀਤੀ ਹੈ ਨਾ, ਤੇ ਮੁੰਡੇ ਨੂੰ ਮਿਲਣ ਦਾ ਵੀ ਲੱਗ ਪਤਾ ਜਾਵੇ ਵੀ ਪ੍ਰੀਤ ਚੀਜ਼ ਕੀ ਇਹਨਾਂ ਨੂੰ। ਏਦਾਂ ਕਰ, ਫੋਨ ਲਾ ਮਾਂ ਨੂੰ, ਵੇਲਾ ਨਾ ਵੇਖ ਤੇ ਪਹੁੰਚਣ ਵਾਲਾ ਹੋਣਾ ਵਾ।
ਗੱਲ ਤੇ ਇਹ ਠੀਕ ਆ, ਚੱਲ ਮੈਂ ਲਾਉਣੀ ਫੋਨ।
ਆਹ ਲਾ ਲਾ, ਇਹ ਵੀ ਐਵੇਂ ਹੀ ਗੋਂਗਲਾਂ ਦਾ ਮਿੱਟੀ ਚੜਾਉਂਦੀ ਰਹਿੰਦੀ ਸਾਰਾ ਦਿਨ, ਪਤਾ ਪੁਤਾ ਨੀ ਲੱਗਦਾ ਨੀ।
ਹੈਲੋ।
ਹਾਂਜੀ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੇਰੀ ਗੱਲ ਸੁਣੋ।
ਹਾਂਜੀ।
ਸੋਨੀਆ ਕਿੱਥੇ ਆ?
ਸੋਨੀਆ ਅੰਦਰੇ ਹੋਣੀ ਆ, ਉਹ ਬੈਠੀ।
ਤੇ ਗੌਰਵ ਇੱਥੇ ਆਇਆ ਭਲੇ?
ਨਹੀਂ, ਅਜੇ ਨਹੀਂ ਆਇਆ। ਕਿਉਂ, ਆਉਣ ਡਿਆ ਵਾ?
ਸਵੇਰੇ ਬੜਾ ਖੁਸ਼ ਤਿਆਰ ਹੋਣ ਡਿਆ ਸੀ।
ਹਾਂ।
ਤੇ ਮੈਂ ਕਿਹਾ ਕਿੱਥੇ ਚੱਲਿਆ ਵਾ? ਤੇ ਕਹਿੰਦਾ ਖਾਦ ਦਾ ਬੋਰਾ ਲੈਣ ਚੱਲਿਆ। ਮੈਂ ਕਿਹਾ ਇਹਨੂੰ ਮੋਟਰਸਾਈਕਲ ਮਿਲਿਆ ਵਾ ਤੇ ਖਰੇ ਤਾਂ ਖੁਸ਼ ਹੋਣ ਡਿਆ ਕਿ ਨਿਆਣੇ ਮੋਟਰਸਾਈਕਲ ਚਲਾਉਣ ਨੂੰ ਬੜਾ ਫਿਰਦੇ ਆ।
ਹੂੰ।
ਮੈਨੂੰ ਕੀ ਪਤਾ ਸੀ ਮਾਂ ਪੁੱਤ ਹੁਣ ਗੱਲਾਂ ਕਰਦੇ ਆ। ਮੈਂ ਕਿਹਾ ਗੌਰਵ ਆਇਆ ਨੀ, ਇੰਨਾ ਟਾਈਮ ਹੋ ਗਿਆ ਵਾ। ਤੇ ਮੰਮੀ ਆਂਦੀ ਉਹ ਆਪਣੀ ਮਾਂ ਨੂੰ ਆਂਦਾ ਸੀ ਮਿਲ ਜਾਣਾ, ਉਹਨੂੰ ਚੱਲ ਗਿਆ ਹੋਣਾ ਆ। ਵੇਖ ਲੈ ਮੰਮੀ, ਇਹਨਾਂ ਦੇ ਕੰਮ, ਮੇਰੇ ਕੋਲੋਂ ਇੰਨੇ ਇੰਨੇ ਵੱਡੇ ਉਹਲੇ ਪਰਦੇ ਰੱਖਣ ਲੱਗ ਪਏ ਆ। ਹੈਂ, ਫਿਰ ਕਹਿਣਾ ਮੈਂ ਨੀ ਚੰਗੀ।
ਹਾਂ, ਵੇਖ ਲਾ। ਅੱਛਾ, ਅਜੇ ਆਇਆ ਨਹੀਂ?
ਇਹਨੂੰ ਕਿਤੇ ਮੈਂ ਜਿਹੜੇ ਅੱਜ ਮੈਂ ਉਹਦੇ ਤੇ ਮਿਲਾ ਕੇ ਖੜਿਆ ਸੀ।
ਕਦੋਂ ਕਦਾ ਕਦੋਂ ਕਦਾ ਤੁਰਿਆ ਵਾ?
ਤੁਰੇ ਨੂੰ ਤੇ ਬਥੇਰਾ ਚਿਰ ਹੋ ਗਿਆ ਵਾ, ਹੁਣ ਤੇ ਪਹੁੰਚਣ ਵਾਲਾ ਹੋਣਾ ਵਾ। ਜੇ ਨਹੀਂ ਆਇਆ ਤੇ ਉਹਨੇ ਆ ਜਾਣਾ। ਮੇਰੀ ਸੁਣ ਗੱਲ, ਇਹਨਾਂ ਸੋਨੀਆ ਨੂੰ ਤਾਂ ਗੋਪੀ ਤੋਰ ਦੇ ਕਿਤੇ। ਅੱਜ ਛੁੱਟੀ, ਗੋਪੀ ਵੀ ਘਰ ਹੋਣਾ। ਮੈਂ ਤੇ ਇਹ ਸੋਚਿਆ ਸੀ ਇਹਨਾਂ ਨੂੰ ਕਿਹਾ ਮੈਂ ਮੱਥਾ ਟੇਕ ਆਵਾਂ।
ਹਾਂ ਹਾਂ, ਇਹਨਾਂ
ਇਹਨਾਂ ਨੂੰ ਕਿੱਦਾਂ ਪਤਾ ਲੱਗੂਗਾ ਕਿਵੇਂ ਹੁਣ ਆਪਣੀਆਂ ਮਨ ਮਰਜ਼ੀਆਂ ਕਰਨ ਡਿਆ ਪਿਆ।
ਉਹਦੇ ਤੇ
ਆਖਰ ਗਿਆ ਤੇ ਤੇਰੇ ਜਵਾਈ ਦੀ ਸਲਾਹ ਨਹੀਂ ਹੋਊਗਾ ਨਾ ਚੰਗਾ ਤੇ ਆਪਣਾ ਵੀ ਕਿਸੇ ਨੂੰ ਕੀ ਕਹਿਣਾ।
ਆਪਣਾ ਨਹੀਂ ਚੰਗਾ।
ਹੁਣ ਮੈਂ ਵੇਖ ਲਾ ਮੇਰੇ ਨਾਲ ਕਿੱਡੇ ਵੱਡੇ ਵੱਡੇ ਨਖਰੇ ਕਰਦਾ ਪਿਆ, ਹੁਣ ਮੈਂ ਮਾੜੀ ਹੋ ਗਈ ਆ।
ਮੇਰੀ ਗੱਲ ਸੁਣ। ਚੱਲ ਧੀਏ, ਖਾਪਨਾ, ਮੇਰੀ ਗੱਲ ਸੁਣ, ਫੋਨ ਕੱਟ, ਮੈਂ ਉਹਦੇ ਜਾਣ ਤੋਂ ਪਹਿਲਾਂ ਪਹਿਲਾਂ ਨੂੰ ਕੱਢਾਂ ਤੇ ਮੱਥੇ ਨਹੀਂ ਲੱਗਣ ਦੇਣਾ।
ਕੱਢ ਕੱਢ ਇਹਨਾਂ ਨੂੰ, ਇਹਨੂੰ ਕਿੱਦਾਂ ਪਤਾ ਲੱਗੂਗਾ।
ਆਹੋ, ਚੱਲ ਠੀਕ ਵਾ, ਕੱਟ ਮੇਰੀ ਧੀ।
ਨਾ ਆਇਆ ਮੇਰੇ ਨਾਲ ਉਹਦੇ ਚੜੇ ਇਹਨੂੰ। ਚੱਲ ਠੀਕ ਵਾ।
ਚੰਗਾ। ਰਿਸ਼ਤੇਦਾਰੀ ਦੇ ਵਿੱਚ ਵਿਆਹ ਕੇ ਮੈਂ ਆਪਣੀ ਧੀ ਦਾ ਵੀ ਅੱਗ ਮਾਰਿਆ, ਕੀ ਬਣੂਗਾ ਦੱਸ? ਹੈਂ, ਆਹ ਤੇ ਬਹੁਤ ਕੰਮ ਖਰਾਬ ਲੱਗਾ ਉਹਨੇ ਨਾਲ, ਮੈਂ ਦਬ ਦਬ ਕੱਢਾਂ। ਵੇ ਗੋਪੀ, ਗੱਲ ਸੁਣ ਮੇਰੀ।
ਹਾਂਜੀ।
ਮੇਰਾ ਇਰਾਦਾ ਵਾ ਕਿ ਪ੍ਰੀਤ ਦਾ ਫੋਨ ਆਇਆ, ਗੌਰਵ ਆਉਣ ਡਿਆ ਈ।
ਗੌਰਵ ਆਉਣ ਡਿਆ?
ਆਹੋ।
ਉਹ ਕਰਨ ਆਉਣ ਡਿਆ?
ਮੈਨੂੰ ਨਹੀਂ ਪਤਾ, ਜੇ ਤੂੰ ਏਦਾਂ ਗਿੱਝ ਗਿਆ ਨਾ ਤੇ ਕੰਮ ਹੋਣਾ ਹੀ ਖਰਾਬ।
ਆਹ ਜੇ ਥੋੜੇ ਦਿਨ ਹੋਇਆ ਉਦੋਂ ਹੋ ਕੇ ਗਿਆ ਵਾ।
ਆਹੋ, ਤੇ ਤੂੰ ਏਦਾਂ ਕਰ ਕਿ ਅੱਜ ਤੈਨੂੰ ਛੁੱਟੀ ਆ ਨਾ, ਤੇ ਆ ਮੈਨੂੰ ਐਤਵਾਰ ਦੀ ਛੁੱਟੀ ਆ, ਤੇ ਚੱਲ ਰਾਜੇ ਰਾਮ ਮੱਥਾ ਟੇਕ ਆਈਏ।
ਹਾਂ।
ਇਹਨੂੰ ਕਿਸੇ ਪੱਜ ਨਾਲ ਲੈ ਜਾ ਘਰੋਂ, ਮੱਥੇ ਨਾ ਲੱਗੇ।
ਚੱਲ ਮੰਮੀ, ਮੈਂ ਲੈ ਜਾਂਦਾ ਇਹਨੂੰ। ਨਾਲੇ ਜਦੋਂ ਅੱਗੋਂ ਪਿੱਛੋਂ ਵੀ ਆਉਂਦਾ ਹੁੰਦਾ ਨਾ ਗੌਰਵ, ਮੂੰਹ ਨਾ ਲਾਇਆ ਕਰੋ ਤੁਸੀਂ ਉਹਨੂੰ, ਠੀਕ ਆ?
ਨਹੀਂ ਤੇ ਵੇ ਜਿੱਦਣ ਆਇਆ ਸੀ ਮੈਂ ਤਾਂ ਉਹਨੂੰ ਖਵਾਇਆ ਵੀ ਨੀ ਚੰਗੀ ਤਰ੍ਹਾਂ, ਨਾ ਮੈਂ ਪਾਣੀ ਪੁੱਛਿਆ। ਪਾਣੀ ਮੈਂ ਪੁੱਛਿਆ, ਆਂਦਾ ਮੈਂ ਨਹੀਂ ਪੀਣਾ। ਚਾਹ ਨੀ ਮੈਂ ਬਣਾਈ।
ਹੂੰ।
ਮੈਂ ਤਾਂ ਉਹਨੂੰ ਕੱਢਣ ਦੀ ਕੀਤੀ ਵੀ ਤੁਸੀਂ ਨਾ ਕਿਤੇ ਆ ਜਾਓ, ਉਹਦੇ ਮੱਥੇ ਨਾ ਲੱਗ ਜੇ।
ਚਲੋ ਚੰਗਾ ਕੀਤਾ ਤੁਸੀਂ।
ਆਹੋ, ਮੈਂ ਮਿੰਟੋ ਮਿੰਟੀ ਉਹਨੂੰ ਵੀ ਕੱਢਿਆ।
ਚਲੋ ਠੀਕ ਹੈ, ਇੱਦਾਂ ਕਰਦਾ ਮੈਂ ਉਹਨੂੰ ਲੈ ਜਾਂਦਾ ਵਾ।
ਆਹੋ, ਤਿਆਰ ਦਾ ਪਤਾ।
ਆਹ ਔਰ ਚਲੋ ਤੁਸੀਂ ਆਓ ਘਰ, ਮੂੰਹ ਨਾ ਲਾਇਓ, ਠੀਕ ਆ।
ਆਹ ਆਹੋ, ਨਾ ਨਾ।
ਸੋਨੀਆ, ਕੱਪੜੇ ਪਾ ਕੇ ਤਿਆਰ ਹੋ, ਮੱਥਾ ਟੇਕ ਆਈਏ ਬਾਬੇ ਦੇ।
ਹਾਂਜੀ। ਕਿਉਂ?
ਕਿਉਂ ਦੱਸ ਕਿਉਂ ਗੁਰਦੁਆਰੇ ਕਿਉਂ ਜਾਈਦਾ? ਉਦਾਂ ਅੱਗੋਂ ਪਿੱਛੋਂ ਕਹਿੰਦੀ ਰਹਿੰਦੀ ਚੱਲੀਏ, ਤੇ ਜੇ ਹੁਣ ਮੈਂ ਕਿਹਾ ਤੇ ਪੁੱਛਣ ਦੀ ਵੀ ਕੀ ਕਰਨ ਜਾਣਾ ਵਾ। ਚੱਲ ਪਾ ਕੱਪੜੇ ਚੱਲੀਏ।
ਪਰ ਅੱਜ ਤੇ ਨਾ ਐਤਵਾਰ ਨਾ ਤੇ ਨਾ ਹੀ ਦਿਨ ਤਿਉਹਾਰ ਕੋਈ ਯਕਦਮ।
ਲੈ ਦੱਸ, ਗੁਰੂ ਘਰ ਜਾਣਾ ਤੇ ਕੋਈ ਦਿਨ ਕੋਈ ਤਿਉਹਾਰ ਹੁੰਦਾ ਵਾ? ਚੱਲ ਹੋ ਰੈਡੀ ਚੱਲੀਏਗਾ।
ਮੇਰ ਮੇਰੀ ਨਾ ਸਿਹਤ ਜੀ ਨੀ ਠੀਕ, ਤੁਸੀਂ ਹੋ ਆਓ।
ਉਹ ਕੋਈ ਗੱਲ ਨਹੀਂ, ਗੁਰੂ ਘਰ ਜਾ ਕੇ ਸਿਹਤ ਆਪੇ ਠੀਕ ਹੋ ਜਾਣੀ ਆ।
ਜੀ ਜਿਹਾ ਨਹੀਂ ਕਰਨ ਡਿਆ ਜਾਣ ਨੂੰ।
ਉਹ ਚੱਲ ਹੋਗਾ ਚੱਲੀਏ, ਹੋ ਆਉਂਦੇ ਆ। ਚੱਲ ਪਾ ਲਾ ਕੱਪੜੇ ਚੱਲੀਏ।
ਇਹਨਾਂ ਨੂੰ ਕੀ ਹੋ ਗਿਆ ਅੱਜ? ਅੱਗੋਂ ਨਾ ਪਿੱਛੋਂ ਨਾ, ਪਰ ਜੇ ਨਾ ਗਈ ਫਿਰ ਮੈਂ ਤਾਂ ਵੀ ਬੋਲਣਾ। ਚਲੀ ਜਾਂਦੀ ਹਾਂ ਜੇ ਅੱਜ ਕਹਿ ਹੀ ਦਿੱਤਾ ਕਿਤੇ ਸਭ ਵੀ, ਪਤਾ ਨਹੀਂ ਕਿੱਥੇ ਇਹਨਾਂ ਨੇ ਦਿਲ ਕੱਢ ਲਿਆ।
ਗੋਪੀ, ਘੰਟਾ ਲਾਤਾ ਤਿਆਰ ਹੁੰਦਾ, ਜਦੋਂ ਆ ਕੇ ਉਦੋਂ ਜਾਣਾ ਵਾ।
ਹਾਂਜੀ। ਉਹ ਸੋਨਿਆ ਨਿਕਲਿਆ।
ਫੇਰ ਕੀ ਗਿਆ ਦਾ ਫਾਇਦਾ ਵਾ?
ਚੱਲੇ, ਆ ਜਾ ਆ ਜਾ।
ਕਿੱਦਾਂ ਫਿਰ ਨੂੰ ਤਿਆਰ, ਕਿੱਦਾਂ ਪਟੋਲਾ ਬਣ ਕੇ ਨਿਕਲੀ ਮਿੰਟੋ ਮਿੰਟੀ। ਚੰਗਾ ਵਾ।
ਬੀਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਹਦੇ ਨਾਲ ਆਇਆ ਵਾ?
ਮੈਂ ਇਕੱਲਾ ਆਇਆ।
ਤੇ ਪਾਣੀ ਪੀਣਾ ਵਾ?
ਨਹੀਂ। ਮੰਮੀ
ਮੰਮੀ ਤੇ ਘਰ ਹੈ ਨਹੀਂ, ਗਏ ਕਿਤੇ। ਕਿਉਂ, ਕੰਮ ਹੀ?
ਗਏ ਕਿਤੇ? ਨਹੀਂ, ਉਦਾਂ ਆਇਆ ਸੀ ਮੈਂ ਤੇ ਮੈਨੂੰ ਕਿੱਥੇ ਗਏ ਆ?
ਉਹ ਗਏ ਅੱਜ ਦਾ ਅਜੇ ਪਤਾ ਨਹੀਂ ਆਉਣਾ ਵਾ ਕਿ ਨਹੀਂ, ਕਿ ਸ਼ਾਮਾਂ ਨੂੰ ਆਉਣਾ। ਅਜੇ ਤਾਂ ਗਏ ਹੀ ਆ ਨਿਕਲ ਕੇ।
ਅੱਛਾ, ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ ਵਾ। ਤੂੰ ਫੋਨ ਨਹੀਂ ਕੀਤਾ ਉਹਨੂੰ?
ਨ- ਨਹੀਂ, ਫੋਨ ਨਹੀਂ ਕੀਤਾ, ਮੈਂ ਤੇ ਸ਼ਹਿਰ ਆਇਆ ਸੀ ਤੇ ਮੈਂ ਕਿਹਾ ਚੱਲ ਮੰਮੀ ਨੂੰ ਮਿਲ ਜਾਣਾ।
ਉਹ ਤਾਂ ਏਦਾਂ ਆਏ ਹੋਈ ਹੈ ਨਾ ਸ਼ਹਿਰ ਬਾਹਰ, ਤੇ ਏਦਾਂ ਨਹੀਂ ਆਈਦਾ ਹੁੰਦਾ, ਚੰਗੇ ਨਹੀਂ ਲੱਗੀਦਾ। ਘਰ ਸਿੱਧੇ ਘਰੇ ਜਾਈਦਾ ਹੁੰਦਾ ਵਾ।
ਹਾਂਜੀ। ਆਉਣਾ ਕੁਛ ਦੱਸਿਆ ਉਹਨਾਂ ਨੇ ਕਦੋਂ ਤੱਕ ਆ ਜਾਣਗੇ?
ਨਹੀਂ, ਅਜੇ ਆਉਣ ਦਾ ਨਹੀਂ ਉਹਦਾ ਪਤਾ।
ਮੈਂ ਕਿਹਾ ਘੜੀ ਉਡੀਕ ਲੈਣਾ, ਸ਼ਾਇਦ ਆ ਹੀ ਜਾਣ।
ਨਾਲੇ ਉਹਨੂੰ ਤੂੰ ਕੀ ਕਹਿਣਾ ਵਾ? ਮਾਂ ਤੇਰੀ ਉਹ ਵਾ ਜਿਹੜੀ ਤੇਰਾ ਇੰਨਾ ਕਰਦੀ ਆ। ਇਹ ਤੇ ਤੈਨੂੰ ਛੱਡ ਕੇ ਆ ਗਈ ਸੀ, ਇਹਨੇ ਤੇ ਤੈਨੂੰ ਇੱਥੇ ਕਦੀ ਯਾਦ ਵੀ ਨਹੀਂ ਕੀਤਾ, ਤੇ ਤੂੰ ਹੁਣ ਉਹਦੇ ਨਾਲ ਹੀ ਆਇਆ ਜਾਇਆ ਕਰ।
ਹਾਂਜੀ।
ਐਵੇਂ ਨਾ ਮੁੱਛ ਪੁੱਤ ਕੱਲਾ ਆਇਆ ਕਰ, ਕੱਲਿਆਂ ਦਾ ਜ਼ਮਾਨਾ ਨਹੀਂਗਾ।
ਹਾਂਜੀ।
ਜਦੋਂ ਆਉਂਦੀ ਹੁੰਦੀ ਹੈ ਪ੍ਰੀਤ, ਉਹਦੇ ਨਾਲ ਆਇਆ ਕਰ। ਉਹਦੇ ਨਾਲ ਆਇਆ ਤੇ ਉਹਦੇ ਨਾਲ ਹੀ ਚੱਲ ਗਿਆ।
ਠੀਕ ਆ, ਮੈਂ ਦੇਖ ਲਾਂ ਉਹਨਾਂ ਨੂੰ ਕਿ ਫਿਰ।
ਨਹੀਂ, ਜੇ ਆਉਣਾ ਹੀ ਨਹੀਂਗਾ, ਡਿੱਕਣ ਦਾ ਕੋਈ ਫਾਇਦਾ ਹੀ ਨਹੀਂ ਆ।
ਚੱਲ ਬਹਿ ਤੂੰ, ਮੈਂ ਚਾਹ ਧਰਦੀ ਘੁੱਟ।
ਨਹੀਂ, ਚਾਹ ਨਹੀਂ ਪੀਣੀ, ਮੈਂ ਜਾਵਾਂ ਫਿਰ।
ਚੱਲ ਪੁੱਤ, ਮੇਰੀਆਂ ਗੱਲਾਂ ਦਾ ਨਾ ਗੁੱਸਾ ਨਾ ਕਰੀ। ਹੈਂ, ਹੁਣ ਤੂੰ ਜਵਾਨ ਹੋਇਆ ਵਾ, ਉਹ ਵੇਖ ਤੇਰੇ ਨਾਲ ਇੰਨਾ ਕਰਦੀ ਆ ਕਿਤੇ, ਹੈਂ, ਤੈਨੂੰ ਕਿਤੇ ਲੀੜਾ ਲੱਤਾ ਧੋਤਾ ਦਿੰਦੀ, ਰੋਟੀ ਟਾਈਮ ਨਾਲ ਦਿੰਦੀ।
ਹਮ,
ਇਹਨੇ ਤਾਂ ਤੈਨੂੰ ਕਦੀ ਪੁੱਛਿਆ ਗਿੱਛਿਆ ਵੀ ਨਹੀਂ, ਨਾ ਤੇਰਾ ਇਹਨੇ ਕਦੀ ਇਹਨੇ ਤੈਨੂੰ ਯਾਦ ਕੀਤਾ। ਇਹਦਾ ਖੜਾ ਨਾ ਤੂੰ ਕਰਿਆ ਕਰ, ਉਹਦਾ ਹੀ ਕਰਿਆ ਕਰ। ਨਾਲ ਤੈਨੂੰ ਬਾਹਰ ਅੰਦਰੋਂ ਨਾ ਘੱਲਣਾ ਪੁੱਤ, ਬਾਹਰ ਅੰਦਰ ਜਾ, ਜਵਾਨ ਹੋਇਆ ਤੂੰ, ਚੰਗਾ?
ਹਾਂਜੀ।
ਹਾਂ, ਉਹਨਾਂ ਪੁੱਛੇ ਤੋਂ ਬਗੈਰ ਨਾ ਹੀ ਨਾ ਆਇਆ ਕਰ ਤੂੰ, ਫਿਰਿਆ ਨਾ ਕਰ। ਜਦੋਂ ਵੀ ਆਉਣਾ ਉਹਦੇ ਨਾਲ ਆਇਆ ਕਰ, ਚੰਗਾ?
ਤੁਸੀਂ ਨਾ ਦੱਸਿਓ ਵੀ ਮੈਂ ਆਇਆ ਸੀ ਫਿਰ, ਹਨਾ?
ਹਾਂ, ਠੀਕ ਵਾ।
ਹਮ, ਚਲੋ ਠੀਕ ਹੈ ਫਿਰ, ਮੈਂ ਜਾਣਾ। ਮੰਮੀ ਉਹਨਾਂ ਨੂੰ ਦੱਸਿਓ ਮੈਂ ਆਇਆ ਸੀ।
ਚੱਲ ਚੰਗਾ, ਦੱਸੂਗੀ ਕੋਈ ਨੀ। ਆ ਤੇ ਚੰਗਾ ਹੋਇਆ ਮੈਨੂੰ ਪ੍ਰੀਤ ਨੇ ਫੋਨ ਲਾਤਾ ਤੇ ਉਹਨਾਂ ਨੂੰ ਮੈਂ ਟਾਈਮ ਨਾਲ ਕੱਢ ਦਿੱਤਾ। ਇਹਨੇ ਤੇ ਨਹੀਂ ਤੇ ਮੂੰਹ ਚੁੱਕ ਕੇ ਤੀਜੇ ਕੁ ਦਿਨ ਇਹਨੂੰ ਤੁਰੇ ਰਹਿਣਾ ਜੇ ਟੱਕਰ ਜਾਂਦੇ ਤੇ। ਆ ਚੰਗਾ ਗਿੱਜਣ ਲੱਗਾ ਈ ਉਹ, ਹੁਣ ਨੀ ਆਉਂਦਾ, ਦਮ ਘਲਾਤਾ।
ਮੰਮੀ ਸੁੱਤੇ ਜੇ?
ਹਾਂ, ਸੁੱਤੀ ਆ ਹੁਣੇ, ਅਜੇ ਪਈ ਲੰਮੇ। ਬੜਾ ਹੀ ਚਿਰ ਲਾਏ ਤੁਸੀਂ।
ਉਹ ਟਾਈਮ ਫਿਰ ਲੱਗ ਹੀ ਜਾਂਦਾ, ਤੈਨੂੰ ਪਤਾ ਗੁਰੂ ਘਰ ਗਿਆ, ਸੰਗਤ ਹੈਗੀ ਸੀ ਤੇ ਚਲੋ ਵਾਰੀ ਵਾਰੀ ਥੋੜੀ ਲੇਟ ਆਈ ਮੱਥਾ ਟੇਕਦਿਆਂ।
ਆਹੋ, ਚਲੋ ਲੱਗ ਹੀ ਜਾਂਦਾ ਵਾ। ਅੱਛਾ।
ਮੰਮੀ ਆਇਆ ਏ?
ਆਹੋ, ਆ ਗਿਆ ਤੁਹਾਡੇ ਮਗਰੇ ਹੀ।
ਮਗਰ ਆਇਆ, ਚੱਲ ਗਿਆ।
ਆਹੋ ਆਹੋ, ਚੱਲ ਗਿਆ। ਮੈਂ ਆਖਿਆ ਹੋ ਗਏ ਆ ਕਿਤੇ।
ਕੀ ਕਹਿੰਦਾ?
ਹੋਰ ਨੀ, ਪਾਣੀ ਪੀ ਕੇ ਚੱਲ ਗਿਆ, ਚਾਹ ਨੀ ਆਂਦਾ ਪੀਣੀ। ਹਾਂ ਤਾਂ ਫੇਰ ਕਿਸੇ ਦਿਨ ਆਊਂ, ਮੈਂ ਕਿਹਾ ਆ ਜਾਊਂ।
ਠੀਕ ਆ।
ਬਹਿ ਜਾ। ਤੁਸੀਂ ਨਿਕਲ ਗਏ ਤੇ ਗੌਰਬ ਆ ਗਿਆ।
ਗੌਰਵ ਆਇਆ ਮੰਮੀ? ਕਿੱਥੇ ਆ?
ਉਹ ਚੱਲ ਗਿਆ, ਤੂੰ ਦਿਖੀ ਨਹੀਂ ਤੇ ਚੱਲ ਗਿਆ, ਫਿਰ ਪਾਣੀ ਪੀ ਗਿਆ ਸੀ ਤੇ ਕਹੀ ਮੈਂ ਤੇ ਆਖਿਆ, ਮੈਂ ਤਾਂ ਭਾਲਦੀ ਰਹਿ ਗਈ।
ਐਡੀ ਛੇਤੀ ਚੱਲ ਗਿਆ ਮੈਨੂੰ ਮਿਲੇ ਬਗੈਰ?
ਮੈਂ ਆਖਿਆ ਚਾਹ ਪੀ ਲਾ, ਕਹਿੰਦਾ ਫੇਰ ਕਿਸੇ ਦਿਨ ਆਊਂਗਾ।
ਅੱਜ ਤੁਸੀਂ ਉਹਨੂੰ ਬਾਹਰ ਲੈਂਦੇ ਦੋ ਮਿੰਟ।
ਹਾਂ ਸਿਧਾਣੇ, ਮੈਂ ਤਾਂ ਕਿਤੇ ਫੜ ਫੜ ਭਾਲਦੀ ਸੀ, ਬੈਠਾ ਹੀ ਨਹੀਂ।
ਤਾਂ ਮੰਮੀ ਚਾਹ ਪਿਆ ਕੇ ਭੇਜ ਦਿੰਦੇ ਤੁਸੀਂ।
ਚਾਹ ਪੁੱਤ ਮੈਂ ਲੱਗੀ ਸੀ ਧਰਨ, ਪਾਣੀ ਪਿਆ ਲਿਆ ਤੇ ਕਹਿੰਦਾ ਮੈਂ ਬਾਅਦ ਚ ਆਊਂਗਾ। ਪਤਾ ਵਾ ਬੱਚੇ ਚਾਹ ਘੱਟ ਹੀ ਅੱਜ ਕੱਲ੍ਹ ਦੇ ਪੀਂਦੇ ਆ।
ਉਹ ਮੰਮੀ ਇਹ ਗੱਲ ਤੇ ਹੈਗੀ।
ਆਹੋ, ਨਾਲ ਸ਼ਹਿਰ ਆਇਆ ਹੋਣਾ ਵਾ, ਆ ਗਿਆ ਹੋਣਾ ਉਰਾਂ ਨੂੰ।
ਆ ਚੱਲ ਕਹਿੰਦਾ ਨਾ ਹੋ ਜਾਣਾ ਜਾਂਦਾ ਜਾਂਦਾ।
ਹਾਂ।
ਕੋਈ ਮੰਮੀ ਕੰਮ ਹੀ ਉਹਨੂੰ ਕਿ ਜਾਂ ਉਦਾਂ ਹੀ ਆਇਆ ਸੀ?
ਨਹੀਂ, ਮੈਨੂੰ ਉਹਨੇ ਕੰਮ ਤੇ ਨਹੀਂ ਦੱਸਿਆ, ਓਦਾਂ ਆ ਗਿਆ ਹੋਣਾ, ਸ਼ਹਿਰ ਆਇਆ ਤੇ ਫਿਰਦਾ ਤੁਰਦਾ ਆ ਗਿਆ, ਕੰਮ ਉਹਨੂੰ ਕਾਹਦਾ ਹੋਣਾ ਸੀ।
ਅੱਛਾ, ਤੇ ਇਹ ਸਭ ਇਹਨਾਂ ਦੀ ਚਾਲ ਹੀ। ਮੈਂ ਵੀ ਆਖਾਂ ਕਿ ਅੱਗੋਂ ਪਿੱਛੋਂ ਮੈਨੂੰ ਕਦੀ ਬਾਹਰ ਖੜਨ ਵਾਸਤੇ ਕਿਹਾ ਨਹੀਂ, ਅੱਜ ਅਚਾਨਕ ਮੱਥਾ ਟੇਕਣ ਨੂੰ ਲੱਗਦਾ ਹੈ ਪਹਿਲਾਂ ਮੰਮੀ ਨੂੰ ਫੋਨ ਆਇਆ ਵਾ, ਇਹਨਾਂ ਨੇ ਚਾਲ ਨਾਲ ਮੈਨੂੰ ਘੱਲਿਆ ਵਾ। ਇਹ ਸਭ ਦੀਦੀ ਦੀ ਤੇ ਮੰਮੀ ਦੀ ਚਾਲ ਆ। ਜੇ ਮੇਰਾ ਪੁੱਤ ਮੈਨੂੰ ਮਿਲਣ ਆ ਹੀ ਗਿਆ ਵਾ, ਪਤਾ ਨਹੀਂ ਇਹ ਤੋਂ ਕਿਹੜੇ ਪੱਜ ਨਾਲ ਨਿਕਲਿਆ ਕਿਹੜੇ ਨਾਲ ਨਹੀਂ, ਤੇ ਜੇ ਮਿਲਣ ਆ ਹੀ ਗਿਆ ਤੇ ਇਹਨਾਂ ਨੇ ਮੈਨੂੰ ਮਿਲਣ ਨਹੀਂ ਦਿੱਤਾ। ਕੋਈ ਨਹੀਂ, ਅੱਜ ਮੈਂ ਇਹਨਾਂ ਨਾਲ ਗੱਲ ਕਰ ਹੀ ਲੈਣੀ ਆ, ਪਰ ਕੀ ਕਰਾਂ, ਇਹ ਵੀ ਤੇ ਇਹਨਾਂ ਦੇ ਹੀ ਆ।
ਅੱਛਾ, ਇਹ ਸਾਡੇ ਜਾਣ ਤੋਂ ਪਹਿਲਾਂ ਪ੍ਰੀਤ ਦੀਦੀ ਦਾ ਫੋਨ ਆਇਆ ਵਾ। ਇਹ ਸਭ ਚਾਲ ਨਾਲ ਹੀ ਕੰਮ ਹੋਏ ਆ ਕਿ ਪੁੱਤ ਨੂੰ ਮਿਲ ਨਾ ਸਕੇ। ਕੋਈ ਨਹੀਂ, ਅੱਜ ਤੇ ਮੈਂ ਇਹਨਾਂ ਨਾਲ ਗੱਲ ਕਰਕੇ ਰੱਖਣੀ ਆ।
ਹੂੰ, ਬਹਿ ਗਈ ਆ? ਕੱਪੜੇ ਕੁਪੜੇ ਚੇਂਜ ਕਰ ਲਾ।
ਕੱਪੜੇ ਤੇ ਮੈਂ ਚੇਂਜ ਕਰ ਲੈਣੀ ਆ। ਮੇਰੀ ਸੁਣੋ ਗੱਲ ਇੱਕ।
ਹੂੰ।
ਜਿੱਦਾਂ ਤੁਸੀਂ ਮੈਨੂੰ ਕਹਿੰਦੇ ਰਹੇ ਇਸ ਘਰ 'ਚ ਰਹਿ, ਮੈਂ ਉੱਦਾਂ ਹੀ ਰਹਿਣੀ ਆ। ਜਿੱਦਾਂ ਤੁਸੀਂ ਮੈਨੂੰ ਕਿਹਾ ਕਿ ਪਿੰਡ ਨਹੀਂ ਜਾਣਾ, ਪੁੱਤ ਮੇਰਾ ਇੱਥੇ ਨਹੀਂ ਆਉਣਾ, ਮੈਂ ਸਾਰੀਆਂ ਤੁਹਾਡੀਆਂ ਮੰਨ ਲਈਆਂ। ਕੀ ਗੱਲ, ਹੁਣ ਮੈਂ ਆਪਣੇ ਪੁੱਤ ਨੂੰ ਮਿਲ ਵੀ ਨਹੀਂ ਸਕਦੀ?
ਲੈ ਸੋਨੀਆ, ਤੂੰ ਤਾਂ ਐਵੇਂ ਗੁੱਸਾ ਕਰਨ ਡਈ ਆ। ਜੇ ਹੁਣ ਆਇਆ ਸੀ ਮਗਰੋਂ ਤੇ ਦਸ ਮਿੰਟ ਡੀਕ ਲੈਂਦਾ ਸਾਨੂੰ ਤੇ ਫਿਰ ਤੈਨੂੰ ਮਿਲ ਲੈਂਦਾ। ਹੁਣ ਤੇਰਾ ਆਮਦਨ ਚੱਲ ਗਿਆ ਤੇ ਹੁਣ ਸਾਡਾ ਕੀ ਕਸੂਰ ਆ ਦੱਸ?
ਚੱਲ ਨਹੀਂ ਗਿਆ, ਉਹਨੂੰ ਘੱਲਿਆ ਗਿਆ ਵਾ। ਸਾਡੇ ਜਾਣ ਤੋਂ ਪਹਿਲਾਂ ਮੰਮੀ ਦੇ ਫੋਨ ਤੇ ਪ੍ਰੀਤ ਦੀਦੀ ਦਾ ਫੋਨ ਆਇਆ ਵਾ ਤੇ ਮੰਮੀ ਨੇ ਗਲਤ ਤੁਹਾਡੇ ਨਾਲ ਕਰਕੇ ਇੱਕ ਸਾਜ਼ਿਸ਼ ਰਚ ਕੇ ਤੁਸੀਂ ਮੈਨੂੰ ਫੇਰ ਬਾਹਰ ਲੈ ਕੇ ਗਏ ਹੋ ਕਿ ਪੁੱਤ ਆਪਣੇ ਨਾਲ ਮਿਲੇ ਨਾ। ਇਹ
ਸੋਨੀਆ, ਤੇਰਾ ਦਿਮਾਗ ਨਹੀਂ ਖਰਾਬ ਹੋ ਗਿਆ? ਅਸੀਂ ਤੈਨੂੰ ਅੱਗੇ ਮਿਲਣ ਤੋਂ ਕਿੰਨਾ ਕੁ ਮਨਾ ਕੀਤਾ ਕਿਤੇ?
ਨੱਕ ਕੀਤਾ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਵਾ, ਪਰ ਮੇਰੀ ਗੱਲ ਸੁਣ ਲਓ ਕੰਨ ਖੋਲ ਕੇ ਅੱਜ ਤੋਂ। ਜਿੱਦਾਂ ਤੁਸੀਂ ਕਹਿੰਦੇ ਨਾ ਕਰਦੀ ਰਹੀ ਮੈਂ, ਪਰ ਹੁਣ ਨਹੀਂ। ਮੇਰਾ ਪੁੱਤ ਜਵਾਨ ਹੋਇਆ ਵਾ, ਉਹਨੇ ਮੈਨੂੰ ਮਿਲਣ ਆਉਣਾ ਵਾ। ਮੈਂ ਇੱਥੇ ਤਾਂ ਨਹੀਂ ਲੈਂਦਾ ਤੇ ਜਾਂ ਮੈਂ ਚਲ ਗਈ ਉੱਥੇ। ਜਿੱਦਾਂ ਤੁਸੀਂ ਕਿਹਾ ਮੈਂ ਮੰਨੀ ਨਾ ਤੁਹਾਡੀ, ਪਰ ਹੁਣ ਗਾਂਹ ਤੋਂ ਇਦਾਂ ਨਾ ਕਰਿਓ। ਜੇ ਕੀਤਾ ਤੇ ਮੈਂ ਭਾਜੀ ਨੂੰ ਦੇਣਾ ਜੇ ਦੱਸ। ਕੀ ਕਹਿਣਾ, ਦੱਸਦੀ ਗੱਲਾਂ ਸਾਰੀਆਂ ਉੱਥੇ ਜਾ ਕੇ।
ਕਿਹੜੀ ਗੱਲ ਤੋਂ ਰੌਲਾ ਪਿਆ ਵਾ?
ਕੁਛ ਨਹੀਂ ਮੰਮੀ, ਗੁੱਸੇ ਹੋਣ ਡਈ ਉਹ। ਕਹਿੰਦੀ ਵੀ ਤੁਸੀਂ ਇਹ ਮੈਨੂੰ ਗੌਰਵ ਨੂੰ ਮਿਲ ਨਹੀਂ ਦਿੱਤਾ ਸੀ, ਤਾਂ ਮੈਨੂੰ ਬਾਹਰ ਲੈ ਗਿਆ ਇਹ।
ਤੇ ਗੌਰਵ ਸਾਨੂੰ ਦੱਸ ਕੇ ਆਇਆ ਵਾ?
ਤੇ ਕਿਉਂ ਮੰਮੀ, ਤੁਹਾਨੂੰ ਪਤਾ ਨਹੀਂ ਤੇ ਕਿਉਂ ਦੀਦੀ ਦੇ ਫੋਨ ਤੇ ਫੋਨ ਨਹੀਂ ਆਇਆ?
ਦੀਦੀ ਦਾ ਫੋਨ ਤਾਂ ਮੈਨੂੰ ਚਾਰ ਚਾਰ ਵਾਰੀ ਆਉਂਦਾ ਵਾ, ਇੱਕ ਵਾਰੀ ਆਉਂਦਾ। ਅਸੀਂ ਮਾਵਾਂ ਧੀਆਂ ਕੋਈ ਗੱਲ ਵੀ ਨਹੀਂ ਕਰ ਸਕਦੀਆਂ?
ਸਾਰਾ ਪਤਾ ਮੈਨੂੰ ਮੰਮੀ, ਫੋਨ ਤੁਹਾਨੂੰ ਆਇਆ ਵਾ ਦੀਦੀ ਦਾ ਵੀ ਗੌਰਵ ਨਹੀਂ ਆਉਣਾ ਵਾ, ਤੁਸੀਂ ਤਾਂ ਹੀ ਘੱਲਤਾ ਮੈਨੂੰ, ਨਹੀਂ ਤੇ ਅੱਗੇ ਨਹੀਂ ਕਦੀ ਤੁਸੀਂ ਕਿਹਾ ਵੀ ਚੱਲ ਜਾਓ ਬਾਹਰ।
ਹਾਏ ਹਾਏ ਮੇਰੀ ਕਿਸਮਤ ਵੇ ਮੁੰਡਿਆ, ਗੱਲ ਸੁਣ ਲੈ ਮੇਰੀ, ਇਹਨੂੰ ਅੱਜ ਤੋਂ ਬਾਅਦ ਕਿਤੇ ਬਾਹਰ ਨਹੀਂ ਖੜਨਾ।
ਮੰਮੀ, ਮੈਂ ਤਾਂ ਤੈਨੂੰ ਕਿਹਾ ਸੀ ਰਹਿਣ ਦੇ, ਤੂੰ ਆ ਨਹੀਂ ਜਾ ਲੈ ਆ ਮੱਥਾ ਟਿਕਾ ਲਿਆ ਕਦੀ ਖੜਿਆ ਨਹੀਂ ਆ।
ਇਹ ਘਰੇ ਹੀ ਚੰਗੀ ਆ, ਜੇ ਲੈ ਗਏ ਆ ਤੇ ਸ- ਤਾਂ ਵੀ ਇਹ ਪੈਂਦੀ ਗਾੜ ਨੂੰ ਕਿ ਮੈਨੂੰ ਲੈ ਗਏ ਆ।
ਮੰਮੀ ਕੋਈ ਗੱਲ ਨਹੀਂ, ਮੈਨੂੰ ਘਰੇ ਹੀ ਰਹਿਣ ਦਿਓ। ਇੰਨੇ ਚਿਰ ਦੀ ਵੀ ਤੇ ਮੈਂ ਘਰੇ ਹੀ ਨਾ, ਮੈਂ ਠੀਕ ਹੀ ਨਾ, ਮੈਨੂੰ ਹੁਣ ਵੀ ਰਹਿਣ ਦਿਓ।
ਗੱਲ ਸੁਣ ਲੈ ਮੇਰੀ, ਇੰਨੀ ਕੋਈ ਨਹੀਂ ਬੱਚਿਆਂ ਨੂੰ ਦਈਦੀ, ਸ਼ਹਿਰ ਬਾਹਰ ਆਵੇ ਤੇ ਮੂੰਹ ਚੁੱਕ ਕੇ ਜਮਾਨੇ ਕਿਹੜੇ ਜਾਣ ਡਏ ਆ।
ਕੋਈ ਗੱਲ ਨਹੀਂ ਮੰਮੀ, ਮੇਰਾ ਪੁੱਤ ਜਵਾਨ ਹੋਇਆ ਵਾ, ਉਹਨੂੰ ਕਿਸੇ ਗੱਲ ਦਾ ਡਰ ਨਹੀਂ ਆ ਹੁਣ।
ਸੋਨੀਆ, ਮੰਮੀ ਠੀਕ ਕਹਿਣ ਡਈ ਆ।
ਹਾਂ ਮੰਮੀ ਠੀਕ ਹੀ ਕਹਿੰਦੇ ਆਏ ਆ ਤੇ ਨਾਲੇ ਤੁਸੀਂ ਵੀ ਕਹਿੰਦੇ ਆਏ ਹੋ ਠੀਕ ਆ। ਇਸੇ ਕਰਕੇ ਤੇ ਮੇਰਾ ਪੁੱਤ ਉੱਥੇ ਆ ਤੇ ਮੈਂ ਇੱਥੇ ਆ। ਜੇ ਨਾ ਕਹਿੰਦੇ ਤੇ ਇਕੱਠੇ ਨਾ ਹੁੰਦੇ।
ਵੇਖ ਲਾ, ਨਿਕਲੇ ਖਾਂਬੇ ਦੇ ਵੀ ਹੁਣ। ਇਹਨੂੰ ਜਰਾ ਕੁ ਸੂਤਰ ਕਰਕੇ ਰੱਖ, ਇਹਨੇ ਸਿਰ ਚੜ ਜਾਣਾ ਈ, ਉਹਨੇ ਇੱਥੇ ਗਿੱਜ ਜਾਣੇ ਮੁੰਡੇ ਨੇ ਵੀ। ਅਜੇ ਤੇ ਮੁੰਡਾ ਇੱਥੇ ਨਹੀਂ ਆ। ਅੱਜ ਜਿੱਥੋਂ ਇਹ ਬੋਲਦੀ ਹੈ ਨਾ, ਇੱਥੇ ਗਜਾ ਲੈਣਾ ਹੀ ਓ। ਫਿਰ ਇਹਦੇ ਵਾਂਗੂ ਉਹਨੇ ਵੀ ਇੱਥੇ ਆਣ ਕੇ ਬੋਲਿਆ ਕਰਨਾ ਹੀ ਓ, ਇਹਦੀ ਸਾਈਡ ਦਿਆ ਕਰਨੀ ਓ ਕੋਈ ਵੀ ਗੱਲ ਹੋਈ ਤੇ। ਇੱਥੇ ਨਾ ਵੜਨ ਦੇ, ਆਪਣਾ ਵਰਜ ਕੇ ਹੀ ਰੱਖ ਇਹਨੂੰ।